ਰੋਹੀ ਦਾ ਫੁੱਲ, ਸੂਬੇਦਾਰ ਸ਼ਿਵ ਸਿੰਘ ਦੀ ਸਵੈ ਜੀਵਨੀ ਦੇ ਦੂਜੇ ਭਾਗ ਦਾ ਅੱਠਵਾਂ ਅਧਿਆਇ, ਮੇਰੇ ਸਹਾਰੇ ਮੇਰੇ ਚਾਨਣ ਮਿਨਾਰੇ। ਸਾਹਿਤਕਾਰ। ਪਹਿਲਾ ਹਿੱਸਾ। ਮਨੁੱਖ ਦੇ ਜਨਮ ਲੈਣ ਤੋਂ ਲੈ ਕੇ ਅੰਤਮ ਸਮੇਂ ਤੱਕ ਜ਼ਿੰਦਗੀ ਵਿੱਚ ਸਫ਼ਰ ਕਰਦਿਆਂ ਵੈਸੇ ਤਾਂ ਹਜ਼ਾਰਾਂ ਹੀ ਨਹੀਂ, ਲੱਖਾਂ ਹੀ ਰੂਹਾਂ ਰਾਹ ਵਿੱਚ ਮਿਲ ਜਾਂਦੀਆਂ ਹਨ, ਜੋ ਵੱਖੋ ਵੱਖ ਕਿਸਮਾਂ ਦੀਆਂ ਹੁੰਦੀਆਂ ਹਨ। ਮੈਂ ਇਸ ਅਧਿਆਇ ਵਿੱਚ ਮਿਲਣ ਵਾਲੀਆਂ ਰੂਹਾਂ ਦੇ ਰੰਗ ਰੂਪ ਜਾਂ ਕੱਦ ਕਾਠ ਦੀ ਗੱਲ ਨਹੀਂ ਲਿਖ ਰਿਹਾ, ਸਗੋਂ ਉਹਨਾਂ ਮਹਾਨ ਸੋਚਾਂ ਵਾਲੀਆਂ ਰੂਹਾਂ ਬਾਰੇ ਲਿਖ ਰਿਹਾ ਹਾਂ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸੰਵਾਰ ਕੇ ਸਫਲ ਤੇ ਅਮਰ ਵੀ ਕਰ ਲਈ ਹੈ। ਫਿਰ ਵੀ ਉਹ ਰੂਹਾਂ ਜਿਹੜੀਆਂ ਇਤਨੀਆਂ ਪ੍ਰਾਪਤੀਆਂ ਕਰਕੇ ਵੀ ਹੋਰ ਵਾਧੂ ਫਰਜ਼ ਪੂਰੇ ਕਰ ਰਹੀਆਂ ਹਨ, ਭਾਵ ਮੇਰੇ ਵਰਗੇ ਇਨਸਾਨ ਜੋ ਤੈਰਨਾ ਨਹੀਂ ਜਾਣਦੇ ਹੋਣ ਕਰਕੇ ਪਾਣੀ ਵਿੱਚ ਡੁੱਬ ਰਿਆਂ ਨੂੰ ਬਾਹੋਂ ਫੜ ਕੇ ਕਿਨਾਰੇ ਤੇ ਲਿਜਾ ਰਹੀਆਂ ਹਨ ਤੇ ਹਰ ਕਿਸਮ ਦਾ ਸਹਾਰਾ ਦੇ ਰਹੀਆਂ ਹਨ। ਉਹਨਾਂ ਮਹਾਨ ਹਸਤੀਆਂ ਨੂੰ ਮੈਂ ਚੰਦ ਸੂਰਜ ਸਿਤਾਰੇ ਇਸ ਕਰਕੇ ਲਿਖ ਰਿਹਾ ਕਿਉਂਕਿ ਉਹਨਾਂ ਨੇ ਆਪਣੇ ਗਿਆਨ ਦੀ ਚਮਕ ਨਾਲ ਮੈਨੂੰ ਵੀ ਰੋਸ਼ਨੀ ਦਿੱਤੀ, ਰਾਹ ਦਿਖਾਇਆ ਹੀ ਨਹੀਂ, ਸਗੋਂ ਸੱਚ ਤੌਰ ਤੇ ਮੇਰੇ ਅੰਗ ਸੰਗ ਰਹਿ ਕੇ ਮੇਰਾ ਯਾਨੀ ਰੋਲ ਮਾਡਲ ਬਣ ਕੇ ਮਾਰਗਦਰਸ਼ਨ ਵੀ ਕਰ ਰਹੀਆਂ ਹਨ, ਜੋ ਮੇਰੇ ਵਾਸਤੇ ਚਾਨਣ ਮੁਨਾਰੇ ਹਨ ਅਤੇ ਸਹਾਰੇ ਹਨ। ਫਰਸ਼ ਉੱਤੇ ਜਨਮ ਲੈਣ ਵਾਲੀਆਂ ਉਹ ਮਹਾਨ ਰੂਹਾਂ ਜਿਨ੍ਹਾਂ ਆਪਣੀ ਕੀਤੀ ਹੱਡ ਭੰਨਵੀਂ ਸਖਤ ਮਿਹਨਤ ਸਦਕਾ ਅਰਸ਼ ਤੱਕ ਪਹੁੰਚ ਕੇ ਹੁਣ ਉੱਪਰ ਉਪਕਾਰ ਵਿੱਚ ਲੱਗ ਗਈਆਂ ਹਨ। ਵਿਰਸੇ ਵਿੱਚ ਮਿਲੀ ਉਹਨਾਂ ਨੂੰ ਮੰਦਹਾਲੀ ਗੁਰਬਤ ਨੂੰ ਉਹਨਾਂ ਨੇ ਮੱਥੇ ਨਾਲ ਲਾ ਕੇ ਚੁੰਮਿਆ, ਸਵੀਕਾਰਿਆ, ਹੰਢਾਇਆ ਤੇ ਆਮ ਵਰਗੀ ਹਾਲਤ ਵਿੱਚ ਤਬਦੀਲ ਕਰਕੇ ਉਹ ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਵਿਰਸੇ ਵਿੱਚ ਗਰੀਬੀ ਦੀ ਥਾਂ ਗਤੀ ਪ੍ਰਦਾਨ ਕਰ ਰਹੇ ਹਨ। ਵਿਦਵਾਨੀ ਵਿੱਚ ਦਾਰਸ਼ਨਿਕਤਾ ਵਾਲਾ ਦਰਜਾ ਪ੍ਰਾਪਤ ਕਰ ਚੁੱਕੀਆਂ ਵਰਿਸ਼ਠ ਹਸਤੀਆਂ ਵਿੱਚੋਂ ਇੱਥੇ ਮੈਂ ਸਭ ਤੋਂ ਪਹਿਲਾਂ ਡਾਕਟਰ ਅਮਰ ਕੋਮਲ ਜੀ ਦੀ ਜੀਵਨੀ ਬਾਰੇ ਸੰਖੇਪ ਰੂਪ ਵਿੱਚ ਲਿਖ ਰਿਹਾ ਹਾਂ। ਡਾਕਟਰ ਅਮਰ ਕੋਮਲ ਮਨੁੱਖੀ ਸਰੂਪ ਦੇ ਮੁਜੱਸਮੇ ਡਾਕਟਰ ਅਮਰ ਕੋਮਲ ਦਾ ਜਨਮ ਉਨੱਤੀ ਗਿਆਰਾਂ ਉੱਨੀ ਸੌ ਤੇਤੀ ਨੂੰ ਪਿਤਾ ਸਾਵਣ ਰਾਮ ਤੇ ਮਾਤਾ ਗਿਆਨ ਦੇਵੀ ਦੇ ਘਰ ਬਰਨਾਲੇ ਦੇ ਪਿੰਡ ਮਹਿਲ ਕਲਾਂ ਵਿਖੇ ਹੋਇਆ ਸੀ। ਸਵੈ ਜੀਵਨੀ ਕਿਤਾਬ ਠਰੀ ਚਾਨਣੀ ਦਾ ਗੀਤ ਮੁਤਾਬਕ ਉਹਨਾਂ ਦਾ ਪਿਤਾ ਸਾਵਣ ਰਾਮ ਤੇ ਤਾਇਆ ਚਾਨਣ ਰਾਮ ਰਾਏਕੋਟ ਤੋਂ ਮਹਿਲ ਕਲਾਂ ਆ ਕੇ ਉੱਨੀ ਸੌ ਵੀਹ ਤੀਹ ਵਿੱਚ ਆਪਣਾ ਪੱਕਾ ਮਕਾਨ ਬਣਾ ਕੇ ਰਹਿੰਦਿਆਂ ਤੋਂ ਇਸ ਬ੍ਰਾਹਮਣ ਕਾਲੀਆ ਪਰਿਵਾਰ ਨੂੰ ਹਲਵਾਈ ਦੀ ਦੁਕਾਨ ਕਰਦਿਆਂ ਤੋਂ ਉੱਨੀ ਸੌ ਇਕੱਤੀ ਤੋਂ ਪਿੰਡ ਰਾਏਕੋਟ ਦੇ ਪੰਡਿਤ ਮਾਧੋ ਰਾਮ ਨੇ ਆਪਣੀ ਬੇਟੀ ਗਿਆਨ ਦੇਵੀ ਦਾ ਰਿਸ਼ਤਾ ਕੋਮਲ ਦੇ ਪਿਤਾ ਸਾਵਣ ਰਾਮ ਨੂੰ ਕਰ ਦਿੱਤਾ ਸੀ। ਇਸ ਮਹਾਨ ਵਿਅਕਤੀ ਤੇ ਤਲਖ ਤਜਰਬੇ ਵਾਲੇ ਡਾਕਟਰ ਅਮਰਨਾਥ ਕਾਲੀਆ, ਜਿਸ ਦਾ ਸਾਹਿਤਕ ਨਾਂ ਡਾਕਟਰ ਅਮਰ ਕੋਮਲ ਹੈ, ਦੇ ਜਨਮ ਤੋਂ ਤਿੰਨ ਸਾਲ ਮਗਰੋਂ ਉਹਨਾਂ ਦੀ ਮਾਤਾ ਗਿਆਨ ਦੇਵੀ ਉੱਨੀ ਸੌ ਛੱਤੀ ਵਿੱਚ ਸਵਰਗਵਾਸ ਹੋ ਗਏ ਸਨ। ਮਹਿਲ ਕਲਾਂ ਵਿਖੇ ਇਸ ਪਰਿਵਾਰ ਦੇ ਗੁਆਂਢ ਵਿੱਚ ਇੱਕ ਨਾਈ ਪਰਿਵਾਰ ਦੇ ਜੀਵਾ ਸਿੰਘ, ਜਿਸ ਦੀ ਪਤਨੀ ਦਾ ਨਾਂ ਅਤਰ ਕੌਰ ਉਰਫ ਅਤਰੀ, ਤੇ ਦੂਜੇ ਭਾਈ ਦੇਵਾ ਸਿੰਘ, ਜਿਸ ਦੀ ਪਤਨੀ ਜਿਉਨ ਕੌਰ, ਜੋ ਬਹੁਤ ਗਰੀਬ ਪਰਿਵਾਰ ਸਨ, ਰਹਿੰਦੇ ਸਨ, ਜਿਨ੍ਹਾਂ ਨੇ ਡਾਕਟਰ ਕੋਮਲ ਦੇ ਪਰਿਵਾਰ ਨੂੰ ਬਹੁਤ ਸਹਾਰਾ ਦਿੱਤਾ ਸੀ। ਪਿਛੋਕੜ।
ਡਾਕਟਰ ਕੋਮਲ ਦੇ ਪੜਦਾਦਾ ਕਨ੍ਹਈਆ ਰਾਮ, ਜੋ ਭਾਰਦਵਾਜ ਕਾਲੀਆ ਬ੍ਰਾਹਮਣ ਭਾਈਚਾਰੇ ਚੋਂ ਹੈ, ਦੁਆਬੇ ਦੇ ਕਿਸੇ ਪਿੰਡ ਦੇ ਵਾਸੀ ਸਨ ਤੇ ਅਗਲੀ ਪੀੜ੍ਹੀ ਦੇ ਹੀਰਾ ਰਾਮ, ਜਵਾਹਰ ਲਾਲ ਦੇਵੀ ਤੇ ਠਾਕਰ ਦੁਆਬੇ ਤੋਂ ਉੱਠ ਕੇ ਲੁਧਿਆਣੇ ਆ ਵਸੇ ਸਨ। ਕੋਮਲ ਦੇ ਬਾਬਾ ਹੀਰਾ ਰਾਮ ਦੇ ਤਿੰਨ ਪੁੱਤਰ ਸਾਵਣ ਰਾਮ, ਚਾਨਣ ਰਾਮ, ਚਰੰਜੀ ਰਾਮ ਅਤੇ ਪੁੱਤਰੀ ਕਿਸ਼ਨ ਦੇਵੀ ਸੀ ਤੇ ਬਾਬਾ ਹੀਰਾ ਰਾਮ ਰਾਏਕੋਟ ਆ ਗਏ ਸਨ। ਕੋਮਲ ਦੀ ਭੂਆ ਜੀ ਕਿਸ਼ਨ ਦੇਵੀ ਪਿੰਡ ਦੁਗਰੀ ਨੇੜੇ ਮਲੇਰਕੋਟਲਾ ਵਿਆਹੀ ਗਈ ਸੀ। ਕੋਮਲ ਦੇ ਪਿਤਾ ਤੇ ਤਾਇਆ ਚਾਨਣ ਰਾਮ ਬਚਪਨ ਵੇਲੇ ਰਾਏਕੋਟ ਰਹੇ, ਮਗਰੋਂ ਮਹਿਲ ਕਲਾਂ ਆ ਗਏ ਸਨ। ਜਦੋਂ ਅਮਰ ਕੋਮਲ ਪੰਜਾਂ ਸਾਲਾਂ ਦੇ ਸੀ, ਉਦੋਂ ਇੱਕ ਗਰੀਬ ਪੰਡਤ ਮੋਤੀ ਰਾਮ ਨੇ ਆਪਣੀ ਬੇਟੀ ਦਾ ਵਿਆਹ ਕੋਮਲ ਦੇ ਪਿਤਾ ਸਾਵਣ ਰਾਮ ਨਾਲ ਫਿਰ ਕਰ ਦਿੱਤਾ ਸੀ। ਮੇਰੀ ਕੋਮਲ ਨਾਲ ਜਾਣ ਪਛਾਣ ਪੰਦਰਾਂ ਅਗਸਤ ਦੋ ਹਜ਼ਾਰ ਗਿਆਰਾਂ ਸੋਮਵਾਰ ਨੂੰ ਪੰਜਾਬੀ ਟ੍ਰਿਬਿਊਨ ਅਖਬਾਰ ਵਿੱਚ ਛਪਿਆ ਡਾਕਟਰ ਕੋਮਲ ਦਾ ਆਰਟੀਕਲ ਜਦੋਂ ਮੈਂ ਮੁਸਲਮਾਨਾਂ ਦੇ ਘਰ ਲੁੱਟਣ ਗਿਆ ਪੜ੍ਹਿਆ ਤਾਂ ਮੈਂ ਹੈਰਾਨ ਹੋ ਕੇ ਕਿ ਇਹੋ ਜਿਹੀ ਘਟਨਾ ਤਾਂ ਮੇਰੇ ਨਾਲ ਵੀ ਹੂਬਹੂਬ ਵਾਪਰੀ ਸੀ। ਹੇਠ ਲਿਖੇ ਮੋਬਾਈਲ ਫੋਨ ਨੰਬਰ 'ਤੇ ਫੋਨ ਕਰਕੇ ਗੱਲਬਾਤ ਕਰਕੇ ਮੈਂ ਆਪਣੀ ਪਹਿਲੀ ਕਿਤਾਬ ਦਾਸਤਾਨ ਏ ਸੰਤਾਲੀ ਤਿੜਕੀ ਧਰਤੀ ਪਾਟਿਆ ਅੰਬਰ ਉਹਨਾਂ ਨੂੰ ਭੇਜ ਦਿੱਤੀ ਸੀ, ਜਿਸ ਵਿੱਚ ਇਹੋ ਜਿਹੀ ਮੇਰੀ ਘਟਨਾ ਦਾ ਜ਼ਿਕਰ ਸੀ। ਉਸ ਦਿਨ ਤੋਂ ਮੇਰੀ ਤੇ ਕੋਮਲ ਜੀ ਦੀ ਜਾਣ ਪਛਾਣ ਹੁਣ ਤੱਕ ਵੱਧਦੀ ਹੀ ਗਈ ਹੈ। ਉਹਨਾਂ ਨੇ ਮੇਰੀ ਹੁਣ ਤੱਕ ਬਹੁਤ ਮਦਦ ਕੀਤੀ ਹੈ। ਹੁਣ ਵਾਰੀ ਲਾਲਾ ਛੱਜੂ ਰਾਮ ਦਾ ਕਰਜ਼ਾ। ਨੌ ਪੰਜ ਉੱਨੀ ਸੌ ਅਠਵੰਜਾ ਨੂੰ ਕੋਮਲ ਦੇ ਪਿਤਾ ਸਾਮਨ ਰਾਮ ਦੇ ਹੋਏ ਸਵਰਗਵਾਸ ਤੋਂ ਮਗਰੋਂ ਲਾਲਾ ਛੱਜੂ ਰਾਮ ਅਫਸੋਸ ਕਰਨ ਦੇ ਬਹਾਨੇ ਕੋਮਲ ਜੀ ਕੋਲ ਆਏ ਤੇ ਅਫਸੋਸ ਕਰਨ ਤੋਂ ਮਗਰੋਂ ਪੁੱਛਣ ਲੱਗੇ ਕਿ ਕੀ ਸਾਵਣ ਰਾਮ ਤੁਹਾਨੂੰ ਕੁਝ ਹੋਰ ਵੀ ਦੱਸ ਕੇ ਗਏ ਸਨ? ਤਾਂ ਕੋਮਲ ਜੀ ਨੇ ਕਿਹਾ ਨਹੀਂ। ਤਾਂ ਛੱਜੂ ਰਾਮ ਕਹਿੰਦੇ, ਉਹਨਾਂ ਵੱਲ ਮੇਰਾ ਕਰਜ਼ਾ ਅੱਠ ਦਸ ਹਜ਼ਾਰ ਰੁਪਏ ਹੈ, ਜੋ ਪਿਤਾ ਜੀ ਦੀ ਮੌਤ ਤੋਂ ਮਗਰੋਂ ਪੁੱਤਰਾਂ ਨੂੰ ਹੀ ਉਤਾਰਨਾ ਪੈਂਦਾ ਹੁੰਦਾ ਹੈ। ਗੁਰਬਤ ਦੇ ਪਹਿਲੋਂ ਤੋਂ ਸਤਾਏ ਹੋਏ ਕੋਮਲ ਨੇ ਉਹ ਕਰਜ਼ਾ ਆਪਣੀ ਪਤਨੀ ਦੇ ਗਹਿਣੇ ਵੇਚ ਕੇ ਉਤਾਰਿਆ ਸੀ। ਇਹ ਕੋਮਲ ਜੀ ਦੀ ਪਤਨੀ ਦੀ ਕਿੱਡੀ ਵੱਡੀ ਕੁਰਬਾਨੀ ਸੀ, ਜੋ ਸਹੁਰੇ ਦੇ ਕਰਜ਼ੇ ਨੂੰ ਉਤਾਰਨ ਵਾਸਤੇ ਉਸਨੇ ਵੱਡੇ ਜਿਗਰੇ ਨਾਲ ਆਪਣੇ ਗਹਿਣੇ ਵੇਚਣ ਦਾ ਫੈਸਲਾ ਲੈ ਲਿਆ ਸੀ। ਬਹੁਤ ਹੀ ਨੇਕ ਬੀਬੀ ਚੰਦ ਰਾਣੀ ਦਾ ਦੇਹਾਂਤ ਤੀਹ ਪੰਜ ਦੋ ਹਜ਼ਾਰ ਅਠਾਰਾਂ ਨੂੰ ਬੁੱਧਵਾਰ ਨੂੰ ਹੋ ਗਿਆ ਸੀ, ਜਿਸ ਦਾ ਸਾਨੂੰ ਸਭ ਨੂੰ ਬਹੁਤ ਅਫਸੋਸ ਹੈ। ਸਾਢੇ ਅੱਠ ਦਹਾਕੇ ਜ਼ਿੰਦਗੀ ਭੋਗ ਚੁੱਕੇ ਤਲਖ ਤਜਰਬਿਆਂ ਨੂੰ ਦੇਖਣ ਤੇ ਹੰਢਾਉਣ ਵਾਲੇ ਦੂਸਰਿਆਂ ਵਾਸਤੇ ਆਦਰਸ਼ ਮਾਡਲ ਬਣੇ ਬੌਧਿਕ ਤੇ ਵਿਦਵਾਨ ਪੁਰਸ਼ ਤੇ ਮਹਾਨ ਆਤਮਾ, ਸ਼ਬਦਾਂ ਦੇ ਜਾਦੂਗਰ ਤੇ ਦਾਰਸ਼ਨਿਕ ਵਹਿੰਦਾ ਦਰਿਆ ਠਰੀ ਚਾਨਣੀ ਦਾ ਗੀਤ ਨਾਂ ਦੇ ਆਪਣੇ ਜੀਵਨ ਦਾ ਸੰਖੇਪ ਇਤਿਹਾਸ ਕਲਮਬੱਧ ਕਰਨ ਵਾਲੇ ਡਾਕਟਰ ਅਮਰ ਕੋਮਲ ਆਪਣੀ ਅਗਲੀ ਪੀੜ੍ਹੀ ਨੂੰ ਗੁਰਬਤ ਦੀ ਥਾਂ ਤੇਜ਼ ਤਰੱਕੀ ਵਾਲੀ ਗਤੀ ਬਖਸ਼ ਰਹੇ ਹਨ। ਕੋਮਲ ਜੀ ਘੋਰ ਗਰੀਬੀ 'ਚ ਜਨਮੇ, ਬੇਬੇ ਅਤਰੀ ਦੇ ਸਹਾਰੇ ਪਲੇ ਪੜ੍ਹੇ, ਪ੍ਰਾਇਮਰੀ ਸਕੂਲ ਅਧਿਆਪਕ ਤੋਂ ਲੈਕਚਰਰ ਤੱਕ ਪਹੁੰਚੇ, ਜਿਸ ਨੂੰ ਫਰਸ਼ ਤੋਂ ਅਰਸ਼ ਤੱਕ ਪਹੁੰਚੇ ਕਿਹਾ ਜਾ ਸਕਦਾ ਹੈ। ਉਹਨਾਂ ਗਰੀਬੀ ਹੁੰਦਿਆਂ ਜਿੱਧਰ ਵੀ ਮੂੰਹ ਕੀਤਾ, ਪਰਮਾਤਮਾ ਨੇ ਅੰਗ ਸੰਗ ਹੋ ਕੇ ਉਹਨਾਂ ਦੀ ਹਰ ਮਦਦ ਕੀਤੀ ਤੇ ਫਤਿਹ ਮਿਲਦੀ ਗਈ। ਸਾਹਿਤ ਦੇ ਖੇਤਰ ਵਿੱਚ ਉਹਨਾਂ ਐਸੀ ਤਰੱਕੀ ਕੀਤੀ ਜਿਸ ਨੂੰ ਲਿਖਣ ਲੱਗਿਆਂ ਮੈਨੂੰ ਸ਼ਬਦ ਨਹੀਂ ਮਿਲ ਰਹੇ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਦੇ ਪੋਤੇ ਦੋਤੇ ਵਿਦੇਸ਼ਾਂ ਵਿੱਚ ਨਾਮਵਰ ਡਾਕਟਰ ਨੇ। ਮੇਰੇ ਵੱਲੋਂ ਉਹਨਾਂ ਵੱਲੋਂ ਕੀਤੀ ਘਾਲਣਾ ਯਾਨੀ ਕਮਾਈ ਨੂੰ ਸਲਾਮ ਪ੍ਰਵਾਨ ਹੋਵੇ। ਪਰਮਾਤਮਾ ਉਹਨਾਂ ਨੂੰ ਲੰਮੀ ਉਮਰ ਤੇ ਤੰਦਰੁਸਤੀ, ਹੋਰ ਪ੍ਰਸਿੱਧੀ ਤੇ ਜ਼ਿੰਦਗੀ ਦੇ ਪੱਧਰ ਤੇ ਬਹੁਤ ਉੱਚੀ ਉਚਾਈ ਬਖਸ਼ੇ। ਉਹ ਸਾਡੇ ਚਾਨਣ ਮਨਾਰੇ ਵਾਂਗ ਰੋਲ ਮਾਡਲ ਹਨ।
ਸਾਹਿਤ ਦੇ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਸਾਹਿਤ ਦੇ ਬਾਬਾ ਬੋਹੜ ਮਹਾਨ ਬੁੱਧੀਜੀਵੀ ਤੇ ਦਾਰਸ਼ਨਿਕ ਡਾਕਟਰ ਅਮਰ ਕੋਮਲ ਜੀ ਨੇ ਗਰੀਬੀ ਰੇਖਾ ਦੇ ਹੇਠਾਂ ਤੋਂ ਉੱਠ ਕੇ ਸਾਹਿਤ ਵਿੱਚ ਹਿੱਸਾ ਪਾਉਣ ਦੀ ਜੋ ਅਮੀਰੀ ਪ੍ਰਾਪਤ ਕੀਤੀ ਹੈ, ਉਸ ਦੀ ਮਿਸਾਲ ਨਹੀਂ ਮਿਲ ਸਕਦੀ। ਉਹਨਾਂ ਨੇ ਭਾਸ਼ਾ ਵਿਭਾਗ ਵੱਲੋਂ ਮਿਲੇ ਵਕਾਰੀ ਪੁਰਸਕਾਰ ਦੇ ਨਾਲ ਸਾਹਿਤ ਦੇ ਖੇਤਰ ਵਿੱਚ ਹੋਰ ਬਹੁਤ ਸਾਰੇ ਪੁਰਸਕਾਰ ਪ੍ਰਾਪਤ ਕੀਤੇ ਹੋਏ ਨੇ। ਉਹਨਾਂ ਨੇ ਬਹੁਤ ਹੀ ਸਖਤ ਮਿਹਨਤ ਨਾਲ ਸ਼੍ਰੀਮਦ ਭਗਵਤ ਗੀਤਾ, ਜੋ ਕਵਿਤਾ ਸ਼ਲੋਕਾਂ ਵਿੱਚ ਹੈ, ਤੇ ਦੂਜਾ ਦੋਹਰਿਆਂ ਦਾ ਅਨੁਵਾਦ ਕਰਕੇ ਬਹੁਤ ਵੱਡੀ ਕਿਤਾਬ ਦੇ ਰੂਪ ਵਿੱਚ ਰਚਨਾ ਕੀਤੀ ਹੈ। ਇਹੋ ਜਿਹੇ ਮਹਾਨ ਕਾਰਜਾਂ ਨੂੰ ਸਿਰੇ ਚਾੜ੍ਹਨਾ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਉਹਨਾਂ ਨੇ ਜੋ ਪੰਜਾਬੀ ਸਾਹਿਤ ਵਿੱਚ ਯੋਗਦਾਨ ਪਾਇਆ ਹੈ, ਉਸ ਦੀ ਸਿਫਤ ਨਹੀਂ ਕੀਤੀ ਜਾ ਸਕਦੀ। ਡਾਕਟਰ ਕੋਮਲ ਸੱਚਮੁੱਚ ਹੀ ਮਹਾਨ ਸਾਹਿਤਕਾਰ ਹਨ। ਉਹਨਾਂ ਨੇ ਨਵੇਂ ਬਣੇ ਲਿਖਾਰੀ ਮੇਰੇ ਵਰਗੇ ਅਨਪੜ੍ਹ ਕਿਸਮ ਦੇ ਲੇਖਕਾਂ ਨੂੰ, ਜੋ ਜ਼ਿੰਦਗੀ ਦੇ ਆਖਰੀ ਪੜਾਅ ਵਿੱਚ ਲਿਖਣ ਲੱਗਿਆ ਸੀ, ਨੂੰ ਵੀ ਫੋਨ ਰਾਹੀਂ ਸੇਧਾਂ ਦੇ ਕੇ ਲੇਖਕਾਂ ਦੀ ਕਤਾਰ ਵਿੱਚ ਖੜ੍ਹਾ ਕਰ ਦਿੱਤਾ ਹੈ। ਉਹਨਾਂ ਨੇ ਸੱਚਮੁੱਚ ਮੇਰੀਆਂ ਤਿੰਨ ਕਿਤਾਬਾਂ, ਜਿਵੇਂ ਅਨੂਠੀਆਂ ਯਾਦਾਂ ਯਾਨੀ ਹੱਡ ਬੀਤੀਆਂ, ਨਹੀਂ ਲੱਭਣੇ ਰੰਗ ਗੁਆਚੇ, ਸਾਡਾ ਸੱਭਿਆਚਾਰਕ ਵਿਰਸਾ ਤੇ ਹੁਣ ਲਿਖੀ ਜਾ ਰਹੀ ਇਹ ਕਿਤਾਬ ਚੌਥੀ ਰੋਹੀ ਦਾ ਫੁੱਲ ਬਾਰੇ ਮੈਨੂੰ ਫੋਨ ਰਾਹੀਂ ਹੀ ਸੇਧਾਂ ਦੇ ਕੇ ਅਸਫਲ ਲਿਖਤ ਨੂੰ ਸਫਲ ਬਣਾ ਕੇ ਮੇਰੀ ਬਹੁਤ ਹੀ ਮਦਦ ਕੀਤੀ ਹੈ। ਐਸੀ ਕੀਤੀ ਮਦਦ ਦਾ ਮੈਂ ਧੰਨਵਾਦ ਨਾ ਕਰਾਂ ਤਾਂ ਹੋਰ ਕੀ ਕਰ ਸਕਦਾ ਹਾਂ। ਮੇਰੀ ਜ਼ਬਾਨ ਨਾਲੋਂ ਮੇਰਾ ਦਿਲ ਉਹਨਾਂ ਦਾ ਬਹੁਤ ਧੰਨਵਾਦ ਅਤੇ ਸਤਿਕਾਰ ਕਰਦਾ ਹੈ। ਉਹਨਾਂ ਨੇ ਮੇਰੇ ਉੱਪਰ ਬਹੁਤ ਵੱਡਾ ਅਹਿਸਾਨ ਕੀਤਾ ਹੈ। ਇਸ ਕਿਤਾਬ ਰੋਹੀ ਦਾ ਫੁੱਲ ਵਿੱਚ ਤਾਂ ਉਹਨਾਂ ਬਹੁਤ ਲੋੜ ਤੋਂ ਵੱਧ ਯੋਗਦਾਨ ਪਾਇਆ ਹੈ। ਉਹਨਾਂ ਵੱਲੋਂ ਮਿਲੀ ਮਿਲਵਰਤਨ ਤੇ ਵੱਡੇ ਸਹਿਯੋਗ ਦਾ ਮੈਂ ਬਹੁਤ ਧੰਨਵਾਦੀ ਤੇ ਰਿਣੀ ਹਾਂ। ਉਹਨਾਂ ਨੇ ਮੇਰੇ ਵਰਗੇ ਹੋਰ ਕੱਚੇ ਲੇਖਕਾਂ, ਜਿਵੇਂ ਗੁਰਪਾਲ ਸਿੰਘ ਨੂਰ ਤੇ ਹੋਰ ਬਹੁਤ ਸਾਰੇ ਛੋਟੇ ਕੱਦ ਵਾਲੇ ਲੇਖਕਾਂ ਨੂੰ ਸਫਲ ਲੇਖਕ ਬਣਾ ਦਿੱਤਾ ਹੈ। ਉੱਚੀ ਸੁੱਚੀ ਤੇ ਸੁਚੱਜੀ ਸਾਹਿਤ ਰਚਨਾ ਦੇ ਖੇਤਰ ਵਿੱਚ ਸੱਚਮੁੱਚ ਵੱਡੇ ਕੱਦ ਵਾਲੇ ਵਿਦਵਾਨ ਵੀ ਉਹਨਾਂ ਦੇ ਇਸ ਕਾਰਜ ਵਿੱਚ ਕੀਤੇ ਤੇ ਪਾਏ ਯੋਗਦਾਨ ਦਾ ਲੋਹਾ ਮੰਨਦੇ ਹਨ। ਇਸ ਕਰਕੇ ਹੀ ਉਹਨਾਂ ਇਹ ਟਿੱਪਣੀਆਂ ਲਿਖੀਆਂ ਹਨ। ਸੁਖਦੇਵ ਮਾਧੋਪੁਰੀ ਲਿਖਦੇ ਨੇ ਕਿ ਡਾਕਟਰ ਅਮਰ ਕੋਮਲ ਦੀ ਵਾਰਤਕ ਦੀ ਵਿਸ਼ੇਸ਼ ਖੂਬੀ ਹੈ ਕਿ ਉਹ ਬੜੀ ਸਹਿਜਤਾ ਨਾਲ ਪਾਠਕ ਨੂੰ ਆਪਣੇ ਨਾਲ ਜੋੜ ਲੈਂਦੀ ਹੈ। ਹਰਮੀਤ ਸਿੰਘ ਅਟਵਾਲ ਦਾ ਕਹਿਣਾ ਹੈ ਕਿ ਡਾਕਟਰ ਅਮਰ ਕੋਮਲ ਦੀ ਸ਼ਖਸੀਅਤ ਹੀ ਐਸੀ ਹੈ ਕਿ ਉਹਨਾਂ ਦੀ ਲਿਖਤ ਵਿੱਚ ਸਮੁੱਚਾ ਜੀਵਨ ਦਰਸ਼ਨ ਦੇਖਿਆ ਜਾ ਸਕਦਾ ਹੈ। ਡਾਕਟਰ ਨਰਿੰਦਰ ਸਿੰਘ ਕਪੂਰ ਦਾ ਕਹਿਣਾ ਹੈ ਕਿ ਮੇਰਾ ਵਿਸ਼ਵਾਸ ਹੈ ਕਿ ਉਹਨਾਂ ਦੀਆਂ ਰਚਿਤ ਪੁਸਤਕਾਂ ਪੜ੍ਹ ਕੇ ਹੀ ਹਰੇਕ ਵਿਅਕਤੀ ਇੱਕ ਅਜਿਹਾ ਵਿਦਵਾਨ ਤੇ ਚਿੰਤਕ ਬਣ ਸਕਦਾ ਹੈ ਜਿਹੜਾ ਧਿਆਨ ਨਾਲ ਬੋਲੇਗਾ ਹੀ ਨਹੀਂ, ਸਗੋਂ ਧਿਆਨ ਨਾਲ ਸੁਣਿਆ ਵੀ ਜਾਵੇਗਾ। ਡਾਕਟਰ ਰਤਨ ਸਿੰਘ ਜੱਗੀ ਦਾ ਉਹਨਾਂ ਬਾਰੇ ਕਹਿਣਾ ਹੈ ਕਿ ਡਾਕਟਰ ਅਮਰ ਕੋਮਲ ਦੇ ਨਿਬੰਧ ਯਥਾਰਥ ਤੋਂ ਆਦਰਸ਼ ਵੱਲ ਵਿਕਾਸ ਕਰਦੇ ਹਨ। ਇਹ ਨਿਬੰਧ ਦਿਸਦੇ ਤੇ ਅਣਦਿਸਦੇ ਦਾ ਸੁਚੱਜਾ ਮੇਲ ਮਿਲਾਪ ਕਰਵਾਉਂਦੇ ਹਨ। ਜੀਵਨ ਸੋਚ ਨੂੰ ਸਮਝਣ ਯੋਗ ਬਣਾਉਣ ਲਈ ਡਾਕਟਰ ਕੋਮਲ ਦੀ ਸੋਝਮਈ ਸ਼ੈਲੀ ਪੂਰਾ ਸਾਥ ਨਿਭਾ ਰਹੀ ਹੈ। ਡਾਕਟਰ ਧਰਮਪਾਲ ਸਿੰਗਲ ਦਾ ਕਹਿਣਾ ਹੈ ਕਿ ਡਾਕਟਰ ਅਮਰ ਕੋਮਲ ਇੱਕ ਸੱਚੇ ਸੁੱਚੇ ਪਿਆਰੇ ਤੇ ਨੇਕ ਇਨਸਾਨ ਦਾ ਨਾਂ ਹੈ। ਉਸ ਦੀ ਅਧਿਆਤਮਿਕਤਾ ਅਸੀਮ ਗਿਆਨ ਭਰਪੂਰ ਹੁੰਦੀ ਹੈ, ਪਰ ਜ਼ਮੀਨ ਨਾਲ ਜੁੜੀ ਹੋਈ ਵਿਗਿਆਨਕ ਦ੍ਰਿਸ਼ਟੀ ਤੋਂ ਨਵੇਂ ਅਰਥ ਸੰਚਾਰਨ ਦੀ ਸ਼ਕਤੀ ਸਮਰੱਥਾ ਵਾਲੀ ਹੈ। ਡਾਕਟਰ ਭੀਮਇੰਦਰ ਸਿੰਘ ਦਾ ਕਹਿਣਾ ਹੈ ਕਿ ਡਾਕਟਰ ਅਮਰ ਕੋਮਲ ਵੱਡੇ ਤੋਂ ਵੱਡਾ ਜੀਵਨ ਤਜਰਬਾ ਜਾਂ ਫਲਸਫਾ ਬਹੁਤ ਹੀ ਸਧਾਰਨ ਅਤੇ ਸਹਿਜ ਭਾਸ਼ਾ ਵਿੱਚ ਕਹਿ ਜਾਂਦਾ ਹੈ। ਉਸ ਦੇ ਲੇਖ ਪਾਠਕ ਅੰਦਰ ਪੁਨਰ ਚਿੰਤਨ ਤੋਂ ਪੈਦਾ ਕਰਨ ਦਾ ਸਿਰਜਣਾਤਮਕ ਉਪਰਾਲਾ ਹਨ।
ਇਹਨਾਂ ਵਿਦਵਾਨਾਂ ਵੱਲੋਂ ਲਿਖੀਆਂ ਗਈਆਂ ਇਹਨਾਂ ਟਿੱਪਣੀਆਂ ਤੋਂ ਸਾਬਤ ਹੋ ਜਾਂਦਾ ਹੈ ਕਿ ਡਾਕਟਰ ਕੋਮਲ ਜੀ ਦਾ ਸਾਹਿਤ ਜਗਤ ਵਿੱਚ ਬਹੁਤ ਉੱਚਾ ਸਥਾਨ ਹੈ। ਪਰਮਾਤਮਾ ਉਹਨਾਂ ਦੀ ਬਹੁਤ ਲੰਬੀ ਉਮਰ, ਤੰਦਰੁਸਤੀ ਬਖਸ਼ਣ ਤਾਂ ਕਿ ਉਹ ਹੋਰ ਬਹੁਤ ਲੰਬਾ ਸਮਾਂ ਸਾਡੀ ਅਗਵਾਈ ਕਰਨ। ਸਾਹਿਤ ਜਗਤ ਨੂੰ ਉਹਨਾਂ ਵਰਗੇ ਮਹਾਨ ਦਾਰਸ਼ਨਿਕਾਂ ਦੀ ਬਹੁਤ ਲੋੜ ਹੈ। ਗਿਆਨੀ ਬਲਵੰਤ ਸਿੰਘ ਜੀ ਕੋਠਾ ਗੁਰੂ। ਸ਼੍ਰੋਮਣੀ ਗਿਆਨੀ ਸਾਹਿਤਕਾਰ ਪੁਰਸਕਾਰ ਵਿਜੇਤਾ ਗਿਆਨੀ ਨਹੀਂ, ਸਗੋਂ ਹੁਣ ਬ੍ਰਹਮ ਗਿਆਨੀ ਬਣ ਚੁੱਕੇ ਬਲਵੰਤ ਸਿੰਘ ਜੀ ਕੋਠਾ ਗੁਰੂ, ਜੋ ਇਸ ਵੇਲੇ ਸਿੱਖ ਪੰਥ ਦੇ ਸਿਰਮੌਰ ਹਸਤੀ ਤੇ ਮਹਾਂਪੁਰਸ਼ਾਂ ਦਾ ਜਨਮ ਪਿਤਾ ਸਰਦਾਰ ਬੁੱਗਾ ਸਿੰਘ ਮਾਨ ਦੇ ਘਰ ਮਾਤਾ ਵੀਰ ਕੌਰ ਦੀ ਕੁੱਖੋਂ ਪੱਚੀ ਜੂਨ ਉੱਨੀ ਸੌ ਤੇਤੀ ਈਸਵੀ ਨੂੰ ਜੱਟ ਸਿੱਖ ਪਰਿਵਾਰ ਵਿੱਚ ਮਾਲਵੇ ਦੀ ਇਤਿਹਾਸਕ ਧਰਤੀ ਦੇ ਪਿੰਡ ਕੋਠਾ ਗੁਰੂ ਨੇੜੇ ਭਗਤਾ ਭਾਈ ਜ਼ਿਲ੍ਹਾ ਬਠਿੰਡਾ ਵਿਖੇ ਹੋਇਆ ਸੀ। ਇਹਨਾਂ ਦੇ ਪੁਰਖੇ ਭਾਈ ਧਰਮ ਸਿੰਘ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਅੰਮ੍ਰਿਤ ਛਕਿਆ ਸੀ। ਉਹਨਾਂ ਦੇ ਸੁਪੁੱਤਰ ਭਾਈ ਦਇਆ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਵਿਖੜੇ ਕਾਲ ਸਮੇਂ ਸਤਾਰਾਂ ਸੌ ਛਿਆਲੀ ਈਸਵੀ ਨੂੰ ਕੋਠਾ ਗੁਰੂ ਦੇ ਸਥਾਨ ਵਾਲੇ ਸੰਘਣੇ ਜੰਗਲਾਂ ਵਿੱਚ ਕਾਫੀ ਦਿਨ ਰੱਖ ਕੇ ਉਹਨਾਂ ਦੀ ਟਹਿਲ ਸੇਵਾ ਕੀਤੀ ਸੀ। ਇਹਨਾਂ ਦੇ ਵਡੇਰੇ ਸ਼ੁਰੂ ਤੋਂ ਹੀ ਗੁਰਸਿੱਖੀ ਨੂੰ ਪਰਨਾਏ ਹੋਏ ਹਨ। ਆਪ ਨੇ ਬਚਪਨ ਵਿੱਚ ਪਿੰਡ ਦੇ ਡੇਰੇ ਤੋਂ ਗੁਰਮੁਖੀ ਯਾਨੀ ਪੰਜਾਬੀ ਪੜ੍ਹੀ। ਵਿੱਦਿਆ ਪ੍ਰਾਪਤੀ ਦੀ ਲਗਨ ਕਰਕੇ ਦੂਰ ਦੁਰਾਡੇ ਤੋਂ ਹਿੰਦੀ, ਬ੍ਰਿਜ ਭਾਸ਼ਾ, ਉਰਦੂ ਤੇ ਫਾਰਸੀ ਵਿੱਚ ਨਿਪੁੰਨਤਾ ਹਾਸਲ ਕੀਤੀ। ਸੰਤ ਭੁਪਿੰਦਰ ਸਿੰਘ ਦਾਖਾ ਤੋਂ ਸੰਸਕ੍ਰਿਤ ਪੜ੍ਹੀ। ਇਸ ਪਿੱਛੋਂ ਨੀਤੀ ਸਾਹਿਤ, ਕਾਵਿ, ਵੇਦਾਂਤ, ਹਿੰਦੂ, ਬੌਧ ਤੇ ਸਿੱਖ ਦਰਸ਼ਨ, ਗੁਰਬਾਣੀ ਵਿੱਚ ਵਿਸ਼ੇਸ਼ ਮਹਾਰਤ ਪ੍ਰਾਪਤ ਕੀਤੀ ਸੀ। ਗਿਆਨੀ ਜੀ ਨੇ ਪ੍ਰਚਲਿਤ ਸਭ ਧਰਮਾਂ ਦੇ ਪ੍ਰਾਚੀਨ ਇਤਿਹਾਸ ਤੇ ਮਿਥਿਹਾਸ ਦਾ ਡੂੰਘਾ ਅਧਿਐਨ ਕੀਤਾ ਸੀ। ਸਭ ਤੋਂ ਪਹਿਲਾਂ ਗਿਆਨੀ ਜੀ ਨੇ ਉੱਨੀ ਸੌ ਉਨਾਹਠ ਈਸਵੀ ਨੂੰ ਗ੍ਰੰਥ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਪ੍ਰਕਾਸ਼ਿਤ ਕੀਤਾ ਸੀ, ਜਿਸ ਵਿੱਚ ਇਤਿਹਾਸ ਦੇ ਅਨੇਕਾਂ ਪੁਰਾਤਨ ਪ੍ਰਮਾਣ ਦੇ ਕੇ ਦਮਦਮਾ ਸਾਹਿਬ ਨੂੰ ਤਖਤ ਸਿੱਧ ਕੀਤਾ ਗਿਆ ਸੀ। ਇਸ ਤੋਂ ਮਗਰੋਂ ਇਹਨਾਂ ਜੀਵਨੀ ਸੰਤ ਅਤਰ ਸਿੰਘ ਜੀ, ਜੀਵਨੀ ਸੰਤ ਫੁੰਮਨ ਸਿੰਘ ਜੀ, ਅਮਰਗੜ੍ਹ ਗੋਨਿਆਣਾ, ਜੀਵਨੀ ਬਾਬਾ ਬੰਦਾ ਸਿੰਘ ਜੀ ਬਹਾਦਰ, ਨਿਰਮਲ ਬੋਧ ਸਮੇਤ ਚੌਵੀ ਤੋਂ ਵੱਧ ਪੁਸਤਕਾਂ ਲਿਖੀਆਂ ਤੇ ਛਪਵਾਈਆਂ ਹਨ। ਇਲਾਕੇ ਦੇ ਅੱਧੀ ਦਰਜਨ ਗੁਰਦੁਆਰਿਆਂ ਦਾ ਇਤਿਹਾਸ ਲਿਖਿਆ ਹੈ। ਇਹਨਾਂ ਦੇ ਲਿਖੇ ਗ੍ਰੰਥ ਤੇ ਪੁਸਤਕਾਂ ਵਿਗਿਆਨ ਸ਼ੈਲੀ ਵਿੱਚ ਖੋਜ ਭਰਪੂਰ ਤੇ ਵਿਵੇਕਪੂਰਨ ਹਨ। ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪ੍ਰਕਾਸ਼ਿਤ ਇਨਸਾਈਕਲੋਪੀਡੀਆ ਆਫ ਸਿੱਖ ਇਜ਼ਮ ਵਿੱਚ ਇਹਨਾਂ ਦੀ ਸ਼ਮੂਲੀਅਤ ਬੋਲਦੀ ਹੈ। ਇੱਕ ਸਫਲ ਵਿਆਖਿਆਕਾਰ ਵਜੋਂ ਵੱਖ-ਵੱਖ ਪ੍ਰਮਾਣ ਦੇ ਕੇ ਸਰੋਤਿਆਂ ਨੂੰ ਕੀਲ ਕੇ ਬਿਠਾਈ ਰੱਖਣ ਦੀ ਇਹਨਾਂ ਅੰਦਰ ਅਥਾਹ ਸ਼ਕਤੀ ਹੈ। ਮੇਰੀ ਮਹਾਂਪੁਰਸ਼ਾਂ ਨਾਲ ਜਾਣ ਪਛਾਣ ਕਿਵੇਂ ਹੋਈ? ਤਰੀਕ ਤਾਂ ਯਾਦ ਨਹੀਂ। ਇੱਕ ਵਾਰ ਮੈਂ ਪਟਿਆਲਾ ਦੇ ਇਨਸਾਈਕਲੋਪੀਡੀਆ ਨਾਂ ਨਾਲ ਜਾਣੇ ਜਾਂਦੇ ਰਿਟਾਇਰ ਭਾਸ਼ਾ ਵਿਭਾਗ ਦੇ ਅਫਸਰ ਡਾਕਟਰ ਸਰਦਾਰ ਗੁਰਮੁਖ ਸਿੰਘ ਨਾਲ ਫੋਨ ਉੱਤੇ ਗੱਲ ਕਰ ਰਿਹਾ ਸੀ, ਤਦ ਇਹ ਮਹਾਂਪੁਰਸ਼ ਵੀ ਸਬੱਬ ਨਾਲ ਉੱਥੇ ਹੀ ਸਨ। ਤਾਂ ਗੁਰਮੁਖ ਸਿੰਘ ਜੀ ਨੇ ਮੈਨੂੰ ਦੱਸਿਆ ਕਿ ਕੀ ਤੁਸੀਂ ਗਿਆਨੀ ਬਲਵੰਤ ਸਿੰਘ ਜੀ ਨਾਲ ਗੱਲ ਕਰਨੀ ਚਾਹੁੰਦੇ ਹੋ? ਮੈਂ ਗਿਆਨੀ ਜੀ ਬਾਰੇ ਥੋੜ੍ਹਾ ਵਾਕਫ ਜ਼ਰੂਰ ਹੋਣ ਕਰਕੇ ਕਹਿ ਦਿੱਤਾ, ਹਾਂ ਜੀ ਕਰਾ ਦਿਓ। ਤਦ ਗਿਆਨੀ ਜੀ ਨੇ ਮੈਨੂੰ ਗੁਰਮੁਖ ਸਿੰਘ ਬਾਰੇ ਹੀ ਦੱਸਿਆ ਸੀ ਕਿ ਗੁਰਮੁਖ ਸਿੰਘ ਨਾਂ ਦਾ ਗੁਰਮੁਖ ਹੀ ਨਹੀਂ ਹੈ, ਸਗੋਂ ਅਸੂਲਾਂ ਦਾ ਵੀ ਗੁਰਮੁਖ ਹੈ। ਉਸ ਦਿਨ ਤੋਂ ਮੇਰੀ ਗਿਆਨੀ ਜੀ ਨਾਲ ਜਾਣ ਪਛਾਣ ਵੱਧਦੀ ਹੀ ਗਈ। ਪਿਛਲੇ ਦਿਨੀ ਉਹਨਾਂ ਦਾ ਇਰਾਦਾ ਮੈਨੂੰ ਮਿਲਣ ਦਾ ਬਣ ਗਿਆ ਸੀ। ਮੈਂ ਇਸ ਮਿਲਣ ਨੂੰ ਧੰਨ ਭਾਗ ਸਮਝਿਆ ਸੀ।
ਮਹਾਂਪੁਰਸ਼ ਮੈਨੂੰ ਮਿਲਣ ਮੇਰੇ ਘਰ ਆਏ। ਜਿਵੇਂ ਇਤਿਹਾਸ ਵਿੱਚ ਲਿਖਿਆ ਹੈ ਕਿ ਕ੍ਰਿਸ਼ਨ ਜੀ ਆਪਣੇ ਹਮ ਉਮਰ ਤੇ ਪੁਰਾਣੇ ਸਾਥੀ ਦੋਸਤ ਸੁਦਾਮਾ ਦੇ ਘਰ ਮਿਲਣ ਗਏ ਸਨ ਤੇ ਉਸ ਦੇ ਘਰ ਨੂੰ ਭਾਗ ਲਾ ਕੇ ਆਏ ਸਨ। ਇਸੇ ਤਰ੍ਹਾਂ ਗਿਆਨੀ ਬਲਵੰਤ ਸਿੰਘ ਜੀ ਕੋਠਾ ਗੁਰੂ ਤੇਰਾਂ ਦਸ ਦੋ ਹਜ਼ਾਰ ਸਤਾਰਾਂ ਨੂੰ ਪੰਜਾਬੀ ਸੱਥ ਮਾਲਵਾ ਦੇ ਸੰਚਾਲਕ ਡਾਕਟਰ ਲਖਬੀਰ ਸਿੰਘ ਜੀ ਨਾਮਧਾਰੀ ਨੂੰ ਨਾਲ ਲੈ ਕੇ ਪਹਿਲੋਂ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਨੂੰ ਮਿਲਣ ਸੁਲਤਾਨਪੁਰ ਲੋਧੀ ਗਏ, ਫਿਰ ਮੇਰੇ ਘਰ ਆਏ ਤੇ ਘਰ ਨੂੰ ਭਾਗ ਲਾਏ ਤੇ ਇੱਕ ਬਹੁਤ ਹੀ ਵਧੀਆ ਪੁਸਤਕ ਗੁਰਬਾਣੀ ਵੇਦਾਂਤ ਨਿਰਣੇ ਮੈਨੂੰ ਬਖਸ਼ਿਸ਼ ਵਜੋਂ ਦੇ ਕੇ ਲਾਂਬੜੇ ਡਾਕਟਰ ਨਿਰਮਲ ਸਿੰਘ ਜੀ ਨੂੰ ਮਿਲਣ ਜਾ ਕੇ ਮਗਰੋਂ ਵਾਪਸ ਕੋਠਾ ਗੁਰੂ ਪਹੁੰਚ ਗਏ ਸਨ। ਮੈਂ ਹੁਣ ਵੀ ਮਹਾਂਪੁਰਸ਼ਾਂ ਨਾਲ ਫੋਨ ਉੱਤੇ ਲਿੰਕ ਰੱਖਦਾ ਹਾਂ ਤਾਂ ਉਹ ਦੱਸਦੇ ਹੁੰਦੇ ਹਨ ਕਿ ਇੱਕ ਵਾਰ ਫਿਰ ਮੇਰਾ ਇਰਾਦਾ ਮੈਨੂੰ ਮਿਲਣ ਆਉਣ ਦਾ ਹੈ। ਮੈਂ ਕਹਿ ਦਿੰਦਾ ਹਾਂ ਕਿ ਇਹ ਘਰ ਤੁਹਾਡਾ ਹੀ ਹੈ, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ। ਦੇਖੋ ਉਹ ਹੁਣ ਕਦੋਂ ਮੇਰੇ ਘਰ ਨੂੰ ਦੁਬਾਰਾ ਭਾਗ ਲਾਉਣਗੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਗਿਆਨੀ ਜੀ ਨੂੰ ਮਿਲੇ ਮਾਨ ਸਨਮਾਨ। ਗਿਆਨੀ ਜੀ ਨੂੰ ਮਿਲੇ ਅਨੇਕਾਂ ਛੋਟੇ ਵੱਡੇ ਮਾਨ ਸਨਮਾਨਾਂ ਦੀ ਸੂਚੀ ਬਹੁਤ ਲੰਬੀ ਹੈ। ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਇਤਿਹਾਸ ਲਿਖਣ ਦੇ ਫਲਸਰੂਪ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਵੱਲੋਂ ਸਾਹਿਤ ਸ਼ਾਸਤਰੀ ਪੁਰਸਕਾਰ ਤੇ ਸਰੋਪਾ ਉੱਨੀ ਸੌ ਸਤਾਹਠ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਲੁਧਿਆਣਾ ਵੱਲੋਂ ਪੰਜਾਬ ਦੇ ਪਹਿਲੇ ਸੁਤੰਤਰਤਾ ਸੰਗਰਾਮੀ ਮਹਾਰਾਜ ਸਿੰਘ ਦੀ ਸਮ੍ਰਿਤੀ ਲਿਖਣ ਵਜੋਂ ਮਹਾਰਾਜਾ ਪੁਰਸਕਾਰ ਅਪ੍ਰੈਲ ਉੱਨੀ ਸੌ ਸਤਾਨਵੇਂ, ਐਸ ਡੀ ਐਮ ਰਾਮਪੁਰਾ ਫੂਲ ਵੱਲੋਂ ਆਜ਼ਾਦੀ ਦਿਵਸ ਦੋ ਹਜ਼ਾਰ ਇੱਕ ਨੂੰ ਸਾਹਿਤ ਸੇਵਾ ਵਜੋਂ ਪ੍ਰਸ਼ੰਸਾ ਪੱਤਰ, ਮਾਲਵਾ ਹੈਰੀਟੇਜ ਫਾਊਂਡੇਸ਼ਨ ਬਠਿੰਡਾ ਵੱਲੋਂ ਸਾਹਿਤ ਰਤਨ ਪੁਰਸਕਾਰ ਦੋ ਹਜ਼ਾਰ ਪੰਜ, ਤਖਤ ਹਜ਼ੂਰ ਸਾਹਿਬ ਨੰਦੇੜ ਵੱਲੋਂ ਸਰੋਪਾਏ ਪ੍ਰਸ਼ੰਸਾ ਤੇ ਸਮ੍ਰਿਤੀ ਚਿੰਨ੍ਹ ਅਪ੍ਰੈਲ ਦੋ ਹਜ਼ਾਰ ਪੰਜ, ਬਾਬਾ ਵਿਰਸਾ ਸਿੰਘ ਮੈਮੋਰੀਅਲ ਟਰਸਟ ਗੋਬਿੰਦ ਸਦਨ ਦਿੱਲੀ ਤੋਂ ਹਿਸਟੋਰੀਅਨ ਅਵਾਰਡ ਅਕਤੂਬਰ ਦੋ ਹਜ਼ਾਰ ਅੱਠ, Punjabi University neighbourhood campus Rampura Phul ਤਿੰਨ ਸੌ ਸਾਲਾ ਗੁਰਤਾ ਗੱਦੀ ਦਿਵਸ ਸਮੇਂ ਵਿਸ਼ੇਸ਼ ਸਨਮਾਨ, ਲੇਖਕ ਪਾਠਕ ਮੰਚ ਮਾਨਸਾ ਤੋਂ ਸੰਤ ਦੀ ਉਪਾਧੀ ਅਕਤੂਬਰ ਦੋ ਹਜ਼ਾਰ ਅੱਠ ਅਤੇ ਪੰਜਾਬੀ ਯੂਨੀਵਰਸਿਟੀ ਦੀ ਸਿਲਵਰ ਜੁਬਲੀ ਅਤੇ ਪੰਜਾਬੀ ਕਾਨਫਰੰਸ ਸਮੇਂ ਤੀਹ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਟਕਸਾਲੀ ਵਿਦਵਾਨ ਦਾ ਖਿਤਾਬ ਅਤੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਸੀ। ਗਿਆਨੀ ਬਲਵੰਤ ਸਿੰਘ ਕੋਠਾ ਗੁਰੂ ਨੂੰ ਉੱਘੇ ਸਰਬਪੱਖੀ ਖੋਜੀ, ਲੇਖਕ, ਇਤਿਹਾਸਕਾਰ, ਵਿਦਵਾਨ, ਪਵਿੱਤਰ ਧਾਰਮਿਕ ਬਿਰਤੀ ਵਾਲਾ, ਸਾਦਾ ਜੀਵਨ ਜਿਉਣ ਵਾਲਾ, ਨਿਪੁੰਨ ਵਕਤਾ, ਉੱਚੀ ਸੋਚ ਦੇ ਧਾਰਨੀ ਹੋਣ ਕਾਰਨ ਪੰਜਾਬ ਸਰਕਾਰ ਵੱਲੋਂ ਭਾਸ਼ਾ ਵਿਭਾਗ ਪਟਿਆਲਾ ਰਾਹੀਂ ਸ਼੍ਰੋਮਣੀ ਪੰਜਾਬੀ ਗਿਆਨ ਸਾਹਿਤਕਾਰ ਪੁਰਸਕਾਰ ਨਾਲ ਸਨਮਾਨਿਤ ਕਰਕੇ ਪੰਜ ਲੱਖ ਰੁਪਏ ਨਗਦ, ਸ਼ਾਲ ਤੇ ਪ੍ਰਸ਼ੰਸਾ ਪੱਤਰ ਨਵਾਜਿਆ ਜਾ ਚੁੱਕਿਆ ਹੈ। ਡਾਕਟਰ ਗੁਰਮੁਖ ਸਿੰਘ ਵੱਲੋਂ ਮੈਨੂੰ ਦੱਸਣ ਨੂੰ ਮੁਤਾਬਕ ਗਿਆਨੀ ਜੀ ਸੰਸਕ੍ਰਿਤ ਤੇ ਫਾਰਸੀ ਭਾਸ਼ਾ ਦੇ ਬਹੁਤ ਮਾਹਿਰ ਹਨ। ਸੱਚਮੁੱਚ ਹੀ ਗਿਆਨੀ ਜੀ ਮੌਜੂਦਾ ਸਮੇਂ ਦੇ ਸਿੱਖ ਧਰਮ ਦੇ ਥੰਮ੍ਹਾਂ ਵਿੱਚੋਂ ਇੱਕ ਵੱਡਾ ਤੇ ਮਸ਼ਹੂਰ ਥੰਮ੍ਹ ਹਨ। ਮੈਂ ਅਰਦਾਸ ਕਰਦਾ ਹਾਂ ਕਿ ਹੇ ਪਰਮਾਤਮਾ, ਤੂੰ ਗਿਆਨੀ ਜੀ ਨੂੰ ਲੰਮੀ ਉਮਰ, ਤੰਦਰੁਸਤੀ, ਇਸ ਤੋਂ ਵੀ ਹੋਰ ਵੱਡੀ ਤੇ ਉੱਚੀ ਪ੍ਰਸਿੱਧੀ ਬਖਸ਼ੀਂ। ਉਹ ਸਾਡੇ ਚਾਨਣ ਮਨਾਰੇ ਅਤੇ ਸਹਾਰੇ ਹਨ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।